ਦੋ ਕੁ ਕਦਮ ਚੱਲ ਕੇ ਲੋਕਾਂ ਕਣੀ ਅੱਜ ਦੇ ਮੇਲੇ ਤੇ ਯਾਰੀਆਂ ਪਗਾਉਣ ਦੇ ਲਈ ਕਹਿੰਦੇ ਗਰਾਊਂਡ ਦੇ ਵਿੱਚ ਮੱਥਾ ਟੇਕ ਰਿਹਾ ਹੈ।
ਜੀ।
ਲੈ ਵੀ ਬੀਤ ਦੋ ਕੁ ਕਦਮ ਚੱਲ ਕੇ ਲੋਕਾਂ ਕਣੀ ਹੱਥ ਖੜਾ ਕਰਦੇ ਵੀ ਮੁੰਡਾ ਇਧਰੋਂ ਉੱਠ ਕੇ ਯਾਰ ਕਿੱਡੀ ਉੱਤੇ ਗਿਆ। ਇੱਕ ਵਾਰੀ ਬਲਾਸਟ ਜੋੜੀ ਦੇ ਲਈ ਤਾੜੀਆਂ ਜ਼ੋਰਦਾਰ ਮਾਰਦੀ ਆਪਾਂ। ਬੀਤ ਆਇਆ ਹੋਇਆ ਹੈ। ਲੈ ਵੀ ਭਾਦੜੇ ਵਾਲਿਆ, ਪਤਾ ਕਿੰਨੀ ਦੂਰੋਂ ਆਇਆ ਜੀ ਸ਼ੋਅ ਲਾ ਕੇ? ਕਿੰਨੀ ਦੂਰੋਂ ਆਇਆ ਬੀਤ? ਦੋ ਸੌ ਅਠਾਹਠ ਕਿਲੋਮੀਟਰ ਇੱਕ ਪਾਸਾ ਪੈਂਦਾ ਹੈ। ਅੱਜ ਤੇਰੀ ਯਾਰੀ ਪਕਾਉਣ ਦੇ ਲਈ ਇੱਥੇ ਆਇਆ,
ਵਾਹ ਜੀ ਵਾਹ।
ਸਹੀ ਗੱਲ ਹੈ।
ਸ਼ੋਅ ਲਾ ਕੇ ਸਪੈਸ਼ਲੀ ਤੇਰੇ ਕੋਲ ਪਹੁੰਚਾ ਹੈ।
ਜਿਹੜੇ ਜਿਹੜੇ blasterjodi ਵਾਲੇ ਬੀਤ ਨੂੰ ਦਿਲੋਂ ਪਿਆਰ ਕਰਦੇ ਨੇ, ਇੱਕ ਵਾਰੀ ਤਾੜੀਆਂ ਦਿਲੋਂ ਠੋਕ ਕੇ ਮਾਰ ਦੋ।
ਆਓ ਤਾੜੀਆਂ ਦਿਲੋਂ ਠੋਕ ਕੇ ਮਾਰ ਦੋ।
ਆਹ ਵੇਖ ਲੈ ਬੀਤ।
ਤੇ ਨਾਲ
ਉਧਰ
blasterjodi ਵਾਲਾ ਸਾਡਾ
ਕੌਣ ਆਇਆ? ਨਾਲ
ਇੱਕ
ਭਰਾ ਪੁੱਜਿਆ
ਜਸਵੰਤ ਹੈ, ਜਸਵੰਤ ਬਾਉਂਸਰ ਦਾ ਸਨਮਾਨ ਹੈ।
ਇੱਕ ਮਿੰਟ ਦਿਓ ਜੀ ਬਾਈ, ਇੱਕ ਮਿੰਟ ਯਾਰ, ਮਾਈਕ ਬੰਦ ਕਰ ਲਿਓ। ਬਾਹਲੇ ਮਾਈਕ ਫਿਰ ਰੌਲਾ ਰੱਪਾ ਜ਼ਿਆਦਾ ਹੁੰਦਾ ਹੈ। ਆਪਾਂ ਕੁਝ ਸਨਮਾਨ ਕਰਵਾ ਲਈਏ। ਬਾਈ ਟੀਮਾਂ ਆਓ ਗਰਾਊਂਡ 'ਚ, ਬੇਨਤੀ ਹੈ ਟੀਮਾਂ ਨੂੰ। ਲਾਡੀ ਖੋਖਰ ਕੈਨੇਡਾ, ਜਸਵਿੰਦਰ ਮਾਨ, ਤਰਸਦੀਪ ਸਿੰਘ ਸਾਡਾ ਵੀਰ ਗੋਰਾ ਬੋਲਾ, ਇਹਨਾਂ ਵੱਲੋਂ ਸਾਡੇ ਬਾਉਂਸਰ ਭਰਾ ਬਲਵੰਤ ਦਾ ਭੂੰਦੜਵਾਸ ਵਾਲੇ ਦਾ ਕਹਿੰਦੇ ਵਿਸ਼ੇਸ਼ ਸਨਮਾਨ, ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਤੇ ਇੱਕ ਵੱਡੇ ਕੱਪ ਦੇ ਨਾਲ। ਇਧਰ ਜਸਵੰਤ ਭੂੰਦੜ ਦਾ ਸਾਡੇ ਵੀਰ ਦਾ ਵਿਸ਼ੇਸ਼ ਸਨਮਾਨ ਜਿਹੜਾ ਕੀਤਾ ਗਿਆ। ਵੀਰੇ ਟੀਮਾਂ ਆਓ, ਦੁਨੀਆ ਯਾਰ ਸਵਾਦ ਲੈਣਾ ਚਾਹੁੰਦੀ ਹੈ, ਟੀਮਾਂ ਵੀ ਆਜੋ ਗਰਾਊਂਡ 'ਚ। ਸੋਨੀ ਦਾ ਧੰਨਵਾਦ ਹੈ ਸਾਡੇ ਵੀਰ ਦਾ, ਔਰ ਛੋਟੇ ਸੋਨੀ ਦਾ ਇੱਕ ਵੱਡੇ ਵਾਲਪੇਪਰ ਦੇ ਨਾਲ। ਲੈ ਵੀ ਸੋਨੀ, ਇਹਦੇ ਸਿਰ ਤੇ ਹੱਥ ਰੱਖਣਾ, ਬਾਕੀ ਬਾਬੇ ਦੀ ਮਿਹਰ ਹੋਣੀ ਹੈ। ਔਰ ਸੋਨੀ ਕਹਿੰਦੇ N R I kabaddi club Nakodar the team ਦੇ ਲਈ, ਬੱਗਿਆਂ ਵਾਲੇ ਮੰਗੇ ਦੀ ਟੀਮ ਲਈ ਖੇਡੂ ਪੰਜਾਬ ਦੇ ਹਰਿਆਣੇ ਦੇ ਕੱਪਾਂ ਦੇ ਉੱਪਰ। ਓ ਵੀਰਾ ਜੀ ਆਓ, ਕਿਉਂ ਮੰਗਿਆ
ਭਾਈ ਰੱਤਾ ਥੇ ਤੇ ਜਖੇਪਲ।
ਮੰਗਾ ਤੇ ਲਵਲੀ ਵੀ ਝੋਟੇ ਬੰਦੇ ਆ ਸਾਡੇ।
ਪਹਿਲੇ ਸੈਮੀ ਦੀਆਂ ਟੀਮਾਂ ਜਲਦੀ ਮੈਦਾਨ ਦੇ ਵਿੱਚ ਆ ਜਾਣ।
ਬਲਵੰਤ।
ਖੀਵੇ ਦਾ ਮੇਰਾ ਖਿਆਲ ਹੈ ਵੀ ਬਛਵਾਣੇ ਨਾਲ ਹੈ ਦੂਜਾ ਸੈਮੀਫਾਈਨਲ। ਤੇ ਇਧਰੋਂ ਸਾਡੇ ਅਵਤਾਰ ਬਾਈ ਹੋਰੀ ਪੁੱਜੇ ਹੋਏ ਆ, ਰਣਵੀਰ ਜਵੰਦੇ ਵੀਰ ਹੋਰੀ ਪੁੱਜੇ ਹੋਏ ਆ। ਵਿਸ਼ੇਸ਼ ਤੌਰ ਤੇ ਅਸੀਂ ਸਾਡੇ ਭਰਾਵਾਂ ਦਾ ਧੰਨਵਾਦ ਕਰਦੇ ਆ। ਇਹਨਾਂ ਮੁੰਡਿਆਂ ਨੇ ਵੀ ਇੱਕ ਕੰਮ ਵਧੀਆ ਕੀਤਾ ਹੈ। ਮੇਰੇ ਪਿੰਡ।